ਘੋੜਸਵਾਰੀ ਦਾ ਮੁਕਾਬਲਾ ਹੋ ਰਿਹਾ, ਜੋ ਕਿ Punjab Tourism and Culture Department ਵੱਲੋਂ ਕਰਵਾਇਆ ਜਾ ਰਿਹਾ ਔਰ ਜ਼ਿਲ੍ਹਾ ਪ੍ਰਸ਼ਾਸਨ ਸਾਡਾ ਜਿਹੜਾ ਇਹਦੇ ਵਿੱਚ ਸਾਰਾ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰ ਰਿਹਾ। ਮੈਂ ਉਰੋਂ ਤਾਰੀਫ ਕਰਨੀ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ। ਇਹ ਸਰਕਾਰ ਚੁਣੀ ਸੀ ਤਾਂ ਅਸੀਂ ਇੱਕੋ ਵਾਅਦਾ ਕੀਤਾ ਸੀ। ਉਹ ਵਾਅਦਾ ਕੀ ਸੀ? ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਸੋ ਉਹਦੇ 'ਚ ਇੱਕ ਹੋਰ ਬਹੁਤ ਵੱਡੀ ਗੱਲ ਸੀ ਸਪੋਰਟਸ। ਮੁੱਖ ਮੰਤਰੀ ਸਾਹਿਬ ਨੇ ਇੱਕ ਸਪੋਰਟਸ ਦੇ ਲਈ ਬਹੁਤ ਸੋਹਣਾ ਜੋ ਇੱਕ ਮਾਸਟਰ ਪਲਾਨ ਤਿਆਰ ਕੀਤਾ, ਜਿਹਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ, ਜਿਹੜੇ ਜਿਹੜੇ ਬੱਚੇ ਸਾਡੇ ਬਲਾਕ ਪੱਧਰ ਤੋਂ ਲੈ ਕੇ ਇੰਟਰਨੈਸ਼ਨਲ ਪੱਧਰ ਤੱਕ ਖੇਲ ਕੇ ਆਉਂਦੇ ਨੇ, ਮਾਨ ਸਰਕਾਰ ਨੇ, ਪੰਜਾਬ ਗੌਰਮੈਂਟ ਨੇ ਉਹਨਾਂ ਬੱਚਿਆਂ ਨੂੰ ਨਗਦ ਇਨਾਮ ਦੇਣੇ ਸ਼ੁਰੂ ਕੀਤੇ। ਉਸੇ ਦੇ ਚੱਲਦੇ ਸਪੋਰਟਸ ਨਾਲ ਹੀ ਕੁਝ ਚੀਜ਼ਾਂ ਜਾਣੀ ਕਿ ਇੰਟਰਲਿੰਕਡ ਸੀਗੀਆਂ, ਜਿਵੇਂ ਕਿ ਘੋੜ ਸਵਾਰੀ। ਤੇ ਉਹ ਇੱਕ ਸੋਚ ਸੀ ਵੀ ਜਿਹੜਾ ਘੋੜ ਸਵਾਰੀ ਹੈ ਉਹ ਸਾਡਾ ਵਿਰਸਾ, ਸਾਡੀ ਵਿਰਾਸਤ ਹੈ। ਘੋੜੇ ਜਿਹੜੇ ਸੀ ਉਹ ਸਾਡੀ ਵਿਰਾਸਤ ਦਾ, ਸਾਡੀ ਗਲੋਰੀ ਦਾ ਇੱਕ ਬਹੁਤ ਵੱਡਾ ਪ੍ਰਤੀਕ ਹੋਇਆ ਕਰਦੇ ਸੀ। ਜਿਨ੍ਹਾਂ ਨੂੰ ਇਸ ਚੀਜ਼ ਦੀ ਵੈਲਿਊ ਪਤਾ ਹੈ, ਜਿਨ੍ਹਾਂ ਨੂੰ ਪਤਾ ਕਿ ਇਸ ਚੀਜ਼ ਦੀ ਅਹਿਮੀਅਤ ਕੀ ਹੈ, ਤੇ ਉਹਨਾਂ ਨੂੰ ਪਤਾ ਹੈ ਵੀ ਇਹ ਜਿਹੜੇ ਮੇਲੇ ਹੁੰਦੇ ਨੇ, ਇਹ ਮੇਲਿਆਂ ਦਾ ਕੀ ਮਹੱਤਵ ਹੈ। ਇਹ ਵੀ ਪੰਜਾਬ ਹੈ, ਖੇਡਦਾ ਪੰਜਾਬ। ਇਹ ਵੀ ਪੰਜਾਬ ਹੈ ਜਿੱਥੇ ਤੁਸੀਂ ਦੇਖੇ ਹੋਣੇ ਨੇ, ਆ ਮੈਂ ਦੇਖਿਆ ਉਰੇ ਆ ਕੇ ਇਹ ਪਤਾ ਲੱਗਿਆ ਦੇਖ ਕੇ ਘੋੜਿਆਂ ਨੂੰ ਇੱਕ ਇੱਕ ਕਰੋੜ ਰੁਪਏ ਦਾ ਘੋੜਾ, ਕਮਾਲ ਦੀ ਗੱਲ ਹੈ, ਦੋ ਦੋ ਕਰੋੜ ਦੇ ਘੋੜੇ। ਇਹ ਕਿੱਡੀ ਵੱਡੀ ਇੱਕ ਸਮਝ ਲਓ ਵੀ ਜੇ ਆਪਣੇ ਆਪ ਦੇ ਵਿੱਚ ਇੱਕ ਜਿੱਥੇ ਸ਼ੌਕ ਹੈ ਤਾਂ ਉੱਥੇ ਮੈਨੂੰ ਇਹ ਲੱਗਦਾ ਜੇ ਕਿਤੇ ਇਹਦੇ ਕੰਨੀ ਨੂੰ ਧਿਆਨ ਦਿੱਤਾ ਜਾਵੇ, ਇੱਕ ਬਹੁਤ ਵੱਡਾ ਵਪਾਰ ਵੀ ਬਣ ਸਕਦਾ ਹੈ। ਔਰ ਪੰਜਾਬ ਪੰਜਾਬ ਤਾਂ ਕਿਸੇ ਚੀਜ਼ ਤੋਂ ਪਿੱਛੇ ਅੱਜ ਤੱਕ ਰਿਹਾ ਹੀ ਨਹੀਂ। ਪੰਜਾਬ ਦਾ ਤਾਂ ਨਾਮ ਵੈਸੇ ਹੀ ਬਹੁਤ ਵੱਡਾ ਨਾਮ ਹੈ।